ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਮਾਲੂਵਾਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ 15-16 ਕਿਲੋਮੀਟਰ ਦੀ ਦੂਰੀ ਆ ਪਿੰਡ ਮਾਲੂਵਾਲ ਦੀ। ਮੂਸੇ ਪਿੰਡ ਥੋੜੀ ਦੂਰੀ ਤੇ ਆ, ਚੱਕ ਸਿਕੰਦਰ ਪਿੰਡ ਬਿਲਕੁਲ ਨਾਲ ਲੱਗ ਜਾਂਦਾ ਦੋਸਤੋ। ਜਦੋਂ ਆਪਾਂ ਬਿਲਕੁਲ ਪਿੰਡ ਮਾਲੂਵਾਲ ਵਿਜ਼ਿਟ ਕਰਾਂਗੇ ਦੋਸਤੋ, ਤੇ ਮਾਲੂਵਾਲ ਪਿੰਡ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਚੱਕ ਸਿਕੰਦਰ ਨੂੰ ਜਾਂਦੀ ਆ। ਇਸੇ ਸੜਕ ਦੇ ਬਿਲਕੁਲ ਸੈਂਟਰ ਦੇ ਵਿੱਚ ਦੋਸਤੋ ਵੀਰ ਉਹਨਾਂ ਦਾ ਘਰ ਹੈਗਾ। ਇਸ ਘਰੋਂ ਇੱਕ ਪਹਿਲਾਂ ਆਪਾਂ ਪੋਸਟ ਪਾਈ ਸੀ ਦੋਸਤੋ ਇੱਕ, ਠੀਕ ਹੈ ਜੀ। ਅੱਜ ਇਹ ਆਪਣੀ ਸੈਕੰਡ ਵੀਡੀਓ ਆ, ਦੂਜੀ ਵੀਡੀਓ ਆ ਇਸ ਘਰੋਂ। ਇੱਕ ਵਹਿੜ ਦੋਸਤੋ ਤੁਹਾਨੂੰ ਦਿਖਾਉਣੀ ਆ, ਸ਼ਾਹੀਵਾਲ ਅੰਗ ਦੇ ਵਿੱਚ ਵਹਿੜ ਦਿਖਾਵਾਂਗੇ। ਬਿਲਕੁਲ ਬੰਨ ਬੁੰਨ ਉਸੇ ਤਰ੍ਹਾਂ ਹੈਗਾ, ਕਰੈਕਟਰ ਮਾਰਕਿੰਗ, ਕਰੈਕਟਰ ਜਿੰਨੇ ਵੀ ਹੈਗੇ ਦੋਸਤੋ ਵਿੱਚ ਸ਼ਾਹੀਵਾਲ ਦੇ ਪ੍ਰੋਪਰ ਹੈਗੇ ਆ ਇਸ ਵਹਿੜ ਦੇ। ਗੱਬਣ ਵਹਿੜ ਦਿਖਾਉਣੀ ਆ ਦੋਸਤੋ। ਅੱਗੇ ਪੂਰੀ ਡਿਟੇਲ ਵੀਰ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਸ ਵੀ ਕਿਸਾਨ ਫਾਰਮਰ ਵੀਰ ਨੂੰ ਇਹ ਵਹਿੜ ਪਸੰਦ ਆਊਗੀ, ਬਿਲਕੁਲ ਆਪਣੀ ਨਰਕ ਪਰਖਾ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਹੈ ਜੀ। ਤੇ ਬਿਲਕੁਲ ਝਬਾਲ ਥੋੜੀ ਦੂਰੀ ਤੇ ਆ ਦੋਸਤੋ, ਗੱਗੋ ਬੂਹੇ ਦੀ ਦੂਰੀ ਥੋੜੀ ਆ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਾਲੂਵਾਲ ਕਰਨੀ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲੇ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ। ਇੱਕ ਵੀਰ ਜੀ ਆਪਣਾ ਨਾਮ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ।
ਸੰਧੂ ਸਾਹਿਬ, ਨਾਮ ਆਪਣਾ ਸੁਖਵਿੰਦਰ ਸਿੰਘ, ਪਿੰਡ ਮਾਲੂਵਾਲ ਸੰਤਾਂ।
ਠੀਕ ਹੈ ਜੀ। ਅੱਛਾ ਸੁਖਵਿੰਦਰ, ਵਪਾਰ ਦਾ ਕੰਮ ਵੀ ਨਾਲ ਨਾਲ ਚੱਲਦਾ ਰਿਹਾ ਕਿ ਬਸ ਘਰੋਂ ਪਸ਼ੂ ਸੇਲ ਕਰਦੇ?
ਨਹੀਂ ਨਹੀਂ, ਘਰੇਲੂ ਪਸ਼ੂ, ਘਰੇਲੂ ਪਸ਼ੂ ਆਪਣੇ।
ਘਰੇਲੂ ਆ।
ਹਾਂਜੀ ਸੰਧੂ ਸਾਹਿਬ।
ਠੀਕ ਆ। ਇੱਕ ਆਪਾਂ ਵੀਡੀਓ ਪਾਈ ਸੀ ਅੱਜ ਤੋਂ ਮੈਨੂੰ ਤਾਂ ਸਾਲ ਡੇਢ ਸਾਲ ਪਹਿਲਾਂ।
ਹਾਂਜੀ, HF ਆਪਣੀ ਘਰੇਲੂ ਹੋਈ।
ਹਾਂ, HF ਦਿਖਾਈ ਸੀ ਉਸ ਵੀਡੀਓ ਦੇ ਵਿੱਚ।
ਹਾਂਜੀ।
ਇਹ ਆਪਣੇ ਕੋਲ ਅੱਜ ਸ਼ਾਹੀਵਾਲ ਆ। ਇਹ ਸ਼ਾਹੀਵਾਲ ਆਪਾਂ ਮੁੱਲ ਹੀ ਖਰੀਦੀ ਸੀ ਜਾਂ ਆਪਣੇ ਕੋਲ ਪਹਿਲਾ ਸੂਆ ਪੀਤਾ ਇਹਦਾ?
ਹਾਂਜੀ, ਪਹਿਲਾ ਸੂਆ ਆਪਾਂ ਪਹਿਲੇ ਸੂਏ ਲੈ ਕੇ ਆਏ, ਖਰੀਦੀ ਮੁੱਲ ਆ, ਤੀਸਰਾ ਸੂਆ ਆਪਣੇ ਕੋਲ।
ਪਹਿਲਾ ਸੂਆ, ਦੂਜਾ ਸੂਆ ਦੁੱਧ ਪੀਤਾ ਹੈ।
ਹਾਂਜੀ।
ਤੇ ਮਿਲ ਮੁੱਲ ਦੇ ਵਿੱਚ ਕਿੱਦਾਂ ਰਹੀ ਫਿਰ?
ਮਿਲ ਮੁੱਲ ਚ ਐਨ ਠੰਡੀ ਸੀਲ ਆ ਸੰਧੂ ਸਾਹਿਬ।
ਠੀਕ ਆ ਜੀ। ਹੁਣ ਤੀਜਾ ਸੂਆ ਸੂੰਦੀ ਆ।
ਹਾਂਜੀ, ਤੀਜਾ ਸੂਆ ਸੂੰਦੀ।
ਤੇ ਅੱਜ ਤੋਂ ਜੇਕਰ ਆਪਾਂ ਦਿਨਾਂ ਦੀ ਗੱਲ ਕਰੀਏ, ਦਿਨ ਕਿੰਨੇ ਕੁ ਬਾਕੀ ਆ?
20 ਅਪ੍ਰੈਲ ਨੂੰ ਦਿਨ ਪੂਰੇ ਸੰਧੂ ਸਾਹਿਬ ਦੇ।
20 ਦਿਨ।
ਹਾਂਜੀ।
ਲਓ ਵੀ 20 ਅਪ੍ਰੈਲ ਨੂੰ ਦੋਸਤੋ ਦਿਨ ਪੂਰੇ ਆ। ਬਾਕੀ ਪਿਓਰਿਟੀ ਦੇ ਵਿੱਚ ਦੋਸਤੋ ਪਿਓਰ ਜਿਹੜੀ ਸ਼ਾਹੀਵਾਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੈੜ, ਰੰਗ ਬਦਾਮੀ ਕਲਰ ਦੇ ਵਿੱਚ ਆ, ਠੀਕ ਆ ਜੀ। ਤੇ ਪਹਿਲਾ ਸੂਆ ਦੂਜਾ ਸੂਆ ਵੀਰ ਉਹਨਾਂ ਨੇ ਬਿਲਕੁਲ ਘਰੇ ਦੀ ਚਵਾਈ ਕੀਤੀ ਆ। ਅੱਛਾ ਵੀਰ, ਪਿਛਲਿਆਂ ਸੂਬਿਆਂ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਭਰਿਆ ਇਹਨੇ, ਕਿੰਨਾ ਕੁ ਚਵਾਉਂਦੀ ਰਹੀ ਹੈ?
ਦੁੱਧ ਸੰਧੂ ਸਾਹਿਬ ਆਪਾਂ 16 ਕਿਲੋ ਦੁੱਧ ਚੋਇਆ ਜੇ ਥੱਲੇ।
16 ਕਿਲੋ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਦੁੱਧ ਦੀ ਫੈਟ ਫੂਡ ਦੀ ਜੇਕਰ ਗੱਲ ਕਰ ਲਈਏ, ਕਿੰਨੀ ਕੁ ਆਉਂਦੀ ਹੈ?
ਫੈਟ ਸੰਧੂ ਸਾਹਿਬ 5 4 7 5 ਇਦਾਂ ਫੈਟ ਆਉਂਦੀ, ਜੇ ਘਟ ਜਾਂਦਾ ਦੁੱਧ ਥੋੜਾ ਫਿਰ ਵੱਧ ਜਾਂਦੀ ਫੈਟ।
ਠੀਕ ਹੈ ਜੀ।
ਹਾਂਜੀ।
ਵੈਸੇ 15-15 ਲੀਟਰ ਤੱਕ ਚਵਾਉਂਦੀ ਰਹੀ ਹੈ।
ਹਾਂਜੀ, 15 16 ਤੇ ਪੱਕਾ, 16 ਲੀਟਰ ਤੇ ਆਪਾਂ ਚੋਇਆ ਨਾ।
ਠੀਕ ਹੈ ਜੀ।
ਹਾਂਜੀ।
ਅੱਛਾ ਵੈਸੇ ਹੁਣ ਬਿਲਕੁਲ ਤਿਆਰੀ ਤੇ ਸਮਝ ਗਏ, ਬਾਕੀ ਤਿੱਪਣ ਤੁੱਪਣ ਆਪਣੀ ਪੂਰੀ ਤਸੱਲੀ ਹੈ।
ਤਿੱਪਣ ਤੁੱਪਣ ਦੀ ਫੁੱਲ ਗਾਰੰਟੀ ਸੰਧੂ ਸਾਹਿਬ, ਭੋਰਾ ਵੀ ਕਿਤੇ 19 21 ਥਾਂ ਦੇ ਵਿੱਚ ਕਿਤੇ ਨਹੀਂ ਹੈਗੀ ਕੋਈ ਗੱਲਬਾਤ, ਆਪਾਂ ਫੁੱਲ ਗਾਰੰਟੀ ਦੀ ਜ਼ਿੰਮੇਵਾਰੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਬਾਕੀ AI ਵੀ ਸ਼ਾਹੀਵਾਲ ਦੇ ਵਿੱਚ ਹੀ ਕਰਵਾਤੀ ਸੀ।
ਹਾਂਜੀ ਸਾਰਾ ਇਹ ਹੈ ਸ਼ਾਹੀਵਾਲ ਦੀ।
ਠੀਕ ਆ ਜੀ। ਲੈ ਵੀਰ ਸੁਖਵਿੰਦਰ, ਇੱਕ ਵਾਰੀ ਲੰਮਾ ਤੋਰ ਕੇ ਦਿਖਾ ਦਈਏ। ਲਓ ਦੋਸਤੋ, ਪਹਿਲਾ ਸੂਆ ਦੂਜਾ ਸੂਆ ਵੀਰ ਨੇ ਬਿਲਕੁਲ ਘਰੇ ਚਵਾਈ ਕੀਤੀ ਆ, ਦੁੱਧ ਪੀਤਾ ਪਿਛਲੇ ਸੂਬਿਆਂ ਦਾ। ਇਸ ਵਾਰ ਤੀਜਾ ਸੂਆ ਇਹ ਜਿਹੜੀ ਵਹਿੜ ਸੂਣ ਜਾ ਰਹੀ ਆ।
ਤੋ ਬਾਕੀ ਕਰੈਕਟਰ ਦੀ ਗੱਲ ਕਰ ਲਈਏ ਦੋਸਤੋ, ਕਰੈਕਟਰ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਬੰਨ ਬੁੰਨ ਉਸੇ ਤਰ੍ਹਾਂ ਹੈਗਾ, ਠੀਕ ਆ ਜੀ। ਗਲ ਕੰਬਲ ਧੁੰਨ ਲੰਬਾ, ਸੋ ਹਵਾਨੇ ਲੇਵੇ ਦੀ ਸਾਫ ਸੁਥਰੀ ਆ, ਬਾਕੀ ਹੈ ਠੰਡੀ ਧੀਰੀ ਆ, ਠੀਕ ਆ ਜੀ। ਸੀਲ ਸਲਾਗਾ, ਕਈ ਵਾਰਾਂ ਵੀਰਾਂ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਹਿਮ, ਕੋਈ ਸ਼ੰਕਾ ਹੋ ਜੇ, ਬਾਕੀ ਹੈ ਠੰਡੀ ਧੀਰੀ ਆ। ਝੋਲ ਝਾਲ ਬਹੁਤ ਜ਼ਿਆਦੀ ਆ। ਹਵਾਨੇ ਨੂੰ ਵੇਖ ਕੇ ਤੁਹਾਨੂੰ ਜਿਹੜਾ ਦੋਸਤੋ ਇੱਕ ਜੱਜਮੈਂਟ ਹੋ ਜਾਊਗੀ। ਵਖਾਲੇ ਦੇ ਵਿੱਚ ਢਿੱਲਾਂ ਕਾਫੀ ਜ਼ਿਆਦੀਆਂ ਨੇ, ਠੀਕ ਆ ਜੀ। ਬਾਕੀ ਜਿੰਨੀ ਵੀ ਆ ਕਰਮਾਂ ਵਾਲੀ ਸੰਭੀ ਆ, ਪੂਰੀ ਨਿੱਗਰ ਆ, ਠੀਕ ਆ ਜੀ। ਹਾਈਟ ਕੱਦ ਦੀ ਜੇਕਰ ਗੱਲ ਕਰ ਲਈਏ, ਮੋਸਟਲੀ ਆਪਾਂ ਹਾਈਟ ਕੱਦ ਜਿਹੜਾ ਦੋਸਤੋ ਐਡੇ ਕੁ ਕੱਦ ਦੇ ਵਿੱਚ ਵੀ ਸ਼ਾਹੀਵਾਲ ਵਹਿੜਾਂ ਦੇਖਦੇ ਆ, ਮੀਡੀਅਮ ਹਾਈਟ ਦੇ ਵਿੱਚ ਆ। ਪਲੀ ਗੁਲੀ ਚੰਗੀ ਆ ਦੋਸਤੋ, ਸੰਭੀ ਚੰਗੀ ਆ। ਥਣ ਜਿਹੜੇ ਚਾਰ ਆ, ਠੀਕ ਆ, ਚਾਰੇ ਥਣ ਆ, ਵਿਰਲਾਂ ਤੇ ਆ ਪੂਰਾ ਥਣ। ਸੋ ਬਾਕੀ ਤੁਸੀਂ ਆ ਦੇਖ ਸਕਦੇ ਜੇ, ਬਿਲਕੁਲ ਵੀਰ ਹੱਥ ਉੱਤੇ ਇਸੇ ਤਰ੍ਹਾਂ ਲਾ ਕੇ ਦਿਖਾਈ ਜਾਂਦਾ। ਅੱਛਾ ਵੀਰ ਸੁਖਵਿੰਦਰ, ਕਦੀ ਕਦੀ ਬਾਅਦ ਵਿੱਚ ਜਦੋਂ ਆਪਾਂ ਚਵਾਈ ਕਰਦੇ ਆ, ਵੰਗਾ ਵੁੰਗਾ ਪਾ ਲੈਂਦੇ ਆ?
ਨਹੀਂ ਨਹੀਂ ਸੰਧੂ ਸਾਹਿਬ, ਇਹਨੂੰ ਵੰਗਾ ਨਹੀਂ ਪਾਈਦਾ।
ਲੋੜ ਹੀ ਨਹੀਂ ਪਈ ਕਦੀ?
ਨਾ ਕਦੀ ਲੋੜ ਆ। ਵੇਖੋ ਕਰਮ ਵਾਲੀ ਹਰੇ ਗੱਬਣਾ ਤੇ ਇਦਾਂ ਹੀ ਬੈਠੇ ਆਪਾਂ, ਚੈੱਕ ਕਰ ਲਓ।
ਲਓ ਜੀ, ਸੋ ਠੰਡੀ ਧੀਰੀ ਆ ਦੋਸਤੋ, ਸੀਲ ਸਲਾਗਾ। ਜਿੱਦਾਂ ਮਰਜ਼ੀ ਕੋਈ ਵੀਰ ਆਪਦੇ ਹੱਥੀਂ ਵੀ ਤੁਸੀਂ ਆਣ ਕੇ ਤਸੱਲੀ ਕਰ ਸਕਦੇ ਜੇ, ਹੱਥ ਲਾ ਕੇ ਵੇਖ ਸਕਦੇ ਜੇ। ਬਾਕੀ ਕਿਸੇ ਤਰ੍ਹਾਂ ਦੀ ਕੋਈ ਲੱਤ ਛੜ ਜਾਂ ਛਟਾਕਲ ਜੀ ਜਾਂ ਡਰਾਕਲ ਜੀ ਨਹੀਂ ਹੈਗੀ, ਠੀਕ ਆ। ਤੇ ਨਾਰਮਲੀ ਸ਼ਾਹੀਵਾਲ ਦੋਸਤੋ ਕਈ ਵਾਰਾਂ ਕੌੜ ਵੀ ਨਿਕਲ ਆਉਂਦੀਆਂ, ਪਰ ਠੰਡੀ ਧੀਰੀ ਆ ਕਰਮਾਂ ਵਾਲੀ। ਤੇ ਪਹਿਲੇ ਦੂਜੇ ਸੂਏ ਦੀ ਚਵਾਈ ਜਿਹੜੀ ਵੀਰਾਂ ਦਾ ਕੀਤੀ ਆ, ਕੋਈ 15 16 15 ਲੀਟਰ ਦੀ ਜਿਹੜੀ ਮਿਲਕਿੰਗ ਆ ਇਸ ਵੈੜ ਨੇ ਕਰਾਈ ਆ। ਇੱਕ ਦੋ ਗੇੜੇ ਵੀਰ ਸੁਖਵਿੰਦਰ ਤੋਰ ਕੇ ਹੋਰ ਕਢਾ ਦਈਏ, ਦਿਖਾ ਦਈਏ ਚੰਗੀ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ। ਸੋ ਫੈਟ ਦੀ ਵੀ ਵੀਰ ਨੇ ਗੱਲ ਦੱਸਤੀ ਹੈ ਵੀ ਦੋਸਤੋ ਜਿੰਨੀ ਕੁ ਫੈਟ ਪਿਛਲੇ ਮਿਲਕਿੰਗ ਦੇ ਦੌਰਾਨ ਇਹਦੀ ਜਿਹੜੀ ਨਿਕਲਦੀ ਰਹੀ ਹੈ, ਠੀਕ ਆ ਜੀ, ਉਹ ਵੀ ਤੁਹਾਨੂੰ ਬਿਲਕੁਲ ਸ਼ੇਅਰ ਕਰ ਦਿੱਤੀ ਆ, ਸਾਂਝੀ ਕਰਤੀ ਆ ਤੁਹਾਡੇ ਨਾਲ। ਤੇ ਬਾਕੀ ਸੋਹਣੀ ਵੈੜ ਆ, ਚੰਗੀ ਆ, ਠੀਕ ਆ ਜੀ। ਤੇ ਇਹਦਾ ਮੁੱਲ ਕੀ ਕਰਦੇ ਆ ਵੀਰ ਸੁਖਵਿੰਦਰ, ਲੈਣ ਦੇਣ ਕੀ ਰਹੂ?
ਮੁੱਲ ਸੰਧੂ ਸਾਹਿਬ ਆਪਣਾ ਕਿਹੜਾ ਵਪਾਰ ਦਾ ਕੰਮ ਆ, 48,000 ਰੁਪਇਆ ਲੈਣ ਦੇਣੀ ਜੀ ਬਸ।
48,000?
ਹਾਂਜੀ ਸਰ।
ਠੀਕ ਆ ਵੀ ਜਿਹੜੀ ਵੀ ਲੈਣ ਦੇਣ ਹਾਂ ਨਾ ਹੀ ਆ ਜਿੱਥੇ ਬਾਕੀ ਮਾਣ ਤਾਨ ਜੋ ਬਣਦਾ ਉਹ ਸਰਦਾ ਕਰ ਦਿਆ ਜੇ ਆ, ਜੋ ਬਣਦਾ ਪੁੱਗਦਾ ਸਰਦਾ ਉਹ ਮਾਣ ਤਾਨ ਜ਼ਰੂਰ ਕਰ ਦਿਓ, ਠੀਕ ਆ।
ਹਾਂ ਨਾ, 48,000 ਰੁਪਇਆ। ਮਾਨ ਤਾਨ ਚਲੋ ਜਿਹੜਾ ਭੈਣ ਭਰਾ ਤੁਹਾਡਾ ਵੱਖਰਾ ਕਰਾਂਗੇ। ਹਾਂਜੀ ਹਾਂਜੀ ਸੰਧੂ ਸਾਹਿਬ।
48,000 ਦੀ ਦੋਸਤੋ ਜਿਹੜੀ ਇਹ ਵੈੜ ਤੁਹਾਨੂੰ ਮਿਲ ਜੂਗੀ। ਸੋ ਬਾਕੀ ਵੈੜ ਪਸੰਦ ਆਊਗੀ, ਥਣ ਲੇਵੇ ਦੀ ਸਾਫ ਸੁਥਰੀ ਹੈ, ਠੀਕ ਆ ਜੀ। ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਕਿਸੇ ਤਰ੍ਹਾਂ ਦੀ ਕੋਈ ਫੂਟ ਛਾਂਗ ਐਕਸਟਰਾ ਤੁਹਾਨੂੰ ਬੱਚਾ ਲੱਗਾ ਨਜ਼ਰ ਨਹੀਂ ਆਊਗਾ। ਚਾਰ ਥਣ ਆ, ਗੋਲ ਥਣ ਆ, ਠੀਕ ਆ। ਹਜੇ ਦਿਨ ਘੱਟੋ ਘੱਟ 8 ਲੈ ਜੇ, 7 ਲੈ ਜੇ, ਦਿਨ ਹਜੇ 20 ਅਪ੍ਰੈਲ ਨੂੰ ਪੂਰੇ ਆ। ਉਸ ਅਕੋਰਡਿੰਗ ਤੁਸੀਂ ਇੱਕ ਜੱਜਮੈਂਟ ਕਰ ਲਿਓ ਵੀ ਦਿਨ ਹਜੇ ਲੈਂਦੀ ਆ ਕਰਮਾਂ ਵਾਲੀ। ਤੇ ਜਿਹੜੇ ਵੀਰ ਨੂੰ ਜਚੂਗਾ ਸੌਦਾ ਵੀਰ ਦੇ ਨਾਲ ਕਰ ਲਿਓ, ਠੀਕ ਆ ਜੀ। ਤੇ ਸੁਖਵਿੰਦਰ ਇੱਕ ਨੰਬਰ ਬੋਲ ਦੇ ਵੀਰ।
ਨੰਬਰ ਵੀਰ ਜੀ 98429 00068।
ਹਾਂਜੀ, ਠੀਕ ਹੈ ਜੀ। ਲਓ ਦੋਸਤੋ ਇਹ ਨੰਬਰ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਆ ਜੀ। ਆਣ ਕੇ ਕਿਸੇ ਵੀਰ ਨੇ ਵੇਖਣੀ ਆ ਤੇ ਪਿੰਡ ਮਾਲੂਵਾਲ ਤੁਸੀਂ ਸੰਤਾਂ ਵਿਜ਼ਿਟ ਕਰਨੀ ਆ, ਠੀਕ ਆ ਜੀ। ਨੰਬਰ ਸਕਰੀਨ ਤੇ ਲੱਗਾ, ਕਾਲ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।